ਮਾਨਯੋਗ ਕਮਿਸ਼ਨਰ ਪੁਲਿਸ ਅਮਰਜੀਤ ਸਰ ਫਰਦਾਲ ਗੁੱਪਤੀ ਸਿੰਪਲ ਦੇ ਦਿਸ਼ਾਂਤ ਦੇ ਚਾਂਦਯੋਤੇ ਜਿਹੜਾ ਯੋਧ ਨਸ਼ਾ ਰੋਕ ਦੇ ਸਾਡੀਆਂ ਟੀਮਾਂ ਵੱਲੋਂ ਲਗਾਤਾਰ ਕਾਰਜ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ACP ਸਾਉਥ ਪਰਵੇਸ਼ ਚੋਪੜਾ ਜੀ ਤੇ ਇਹਨਾਂ ਦੀ SHO ਸਰਦਾਰ ਰਜਿੰਦਰ ਸਿੰਘ SHO ਸਤਨਗਰ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵਿੱਚ ਲਵਦੀਸਨ ਪੀਐਸ ਲੱਭਾ ਤੇ ਚਾਂਦ ਸਿੰਘ ਜਿਹੜੇ ਦੋਨੇ ਦੋਨੋਂ ਜਿਹੜੇ ਸਤਨਗਰ ਦੇ ਰਹਿਣ ਵਾਲੇ ਨੇ ਇਹਨਾਂ ਦੇ ਇੱਕ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਚਾਤ ਜਿਹੜਾ थाना सुल्तानपुर 21 सीए टीबीएस ਵਿੱਚ ਦਰਜ ਕੀਤਾ ਗਿਆ ਇਹਨਾਂ ਦੋਵਾਂ ਵਿਅਕਤੀਆਂ ਦੇ ਕੋਲ 276 ग्राम ਹੈਰੋਇਨ 2000 ਕਟਰਾ ਕੀ ਮਨੀ ਤੇ ਪਲੱਸ ਜਿਹੜਾ ਮੋਟਰਸਾਈਕਲੇ ਵਰਤ ਰਹੇ ਸਨ ਉਹ ਇਹਨਾਂ ਵੇਲੇ ਬਰਾਮਦ ਕੀਤਾ ਗਿਆ ਇਸ ਨੂੰ ਜਿਹੜਾ ਅਰੈਸਟ ਕਰਕੇ ਇਸਨੂੰ ਪੇਸ਼ ਅਦਾਲਤ ਕੀਤਾ ਗਿਆ ਇਸ ਦੇ ਉੱਤੇ ਜਿਹੜੀ ਹੋਰ ਤਫ਼ਤੀਸ਼ ਸਾਡੇ ਵੱਲੋਂ ਜਾਰੀ ਹੈ ਇਸ ਤੇ ਵਰਨਣਯੋਗ ਹੈ ਕਿ ਇਹ ਦੋਵੇਂ ਦੋਸ਼ੀ ਜਿਹੜੇ ਪੁਰਾਣੇ ਨਰੋਰੀਅਸ ਕ੍ਰਿਮੀਨਲ ਨੇ ਲਾਤੀ ਸਿੰਘ ਦੇ ਉੱਤੇ ਪਹਿਲਾਂ ਹੀ 6 ਮੁਕੱਦਮੇ ਦਰਜ ਨੇ ਜਿਸ ਵਿੱਚ ਐਕਸਾਈਜ਼ ਐਕਟ ਦੇ ਮੁਕੱਦਮੇ ਸ਼ਾਮਿਲ ਨੇ ਇਸ ਤੋਂ ਇਲਾਵਾ ਚਾਂਦ ਸਿੰਘ ਦੇ ਉੱਤੇ ਦੋ ਮਾਮਲੇ ਦਰਜ ਨੇ ਜਿਸ ਦੇ ਵਿੱਚ ਇੱਕ ਅਕਸਾਈਜ਼ ਐਕਟ ਅਤੇ ਇੱਕ ਐਨ.ਡੀ.ਆਬੀ.ਐਸ.ਐਟ ਦਾ ਜਿਹੜਾ ਮਕਦਮਾ ਦਰਜ ਹੈ ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰਫਤਾਰ ਕਰਕੇ ਜਿਹੜਾ ਸਾਰੀ 체ਨ ਨੂੰ ਜਿਹੜਾ ਨੈਕਸਸ ਨੂੰ ਤੋੜਿਆ ਜਾਵੇਗਾ ਇਸ ਦੇ ਵਿੱਚ ਇਹਨਾਂ ਦੇ ਦੋ ਸਾਥੀ ਜਿਹੜੇ ਪਹਿਲਾਂ ਸਤਾਮ ਸਿੰਘ ਅਤੇ ਪ੍ਰਗਟ ਸਿੰਘ ਜਿਹੜੇ ਦੋ ਅਰੈਸਟ ਕੀਤੇ ਸਨ ਸਤਾਮਣ ਪੁਲਿਸ ਵੱਲੋਂ ਜਿਸ ਦੇ ਵਿੱਚ ਮਕਦਮਾ ਨੰਬਰ 57/25 ਜਿਹੜਾ ਦਰਜ ਕੀਤਾ ਗਿਆ ਸੀਗਾ ਉਸ ਦੇ ਵਿੱਚ ਵੀ ਅੱਲਾਪ ਸਿੰਘ ਲੱਭਾ ਜਿਹੜਾ ਨਾਮਿਨੇਟਡ ਹੈ ਇਸ ਦੇ ਸਾਰੇ ਐਂਗਲਸ ਨੂੰ ਜਿਹੜਾ ਵਾਚ ਕਰਕੇ ਇਸ ਦੀ ਤਰਤੀਸ਼ ਨੂੰ ਹਰ ਐਂਗਲ ਤੋਂ ਵੇਖਦ ਨੋਮੀਨੇਟ ਕਰਕੇ ਇੱਕ ਕਾਨੂੰਨ ਮਤਾਬਦ ਕਰਵਾਇ ਕੀਤੀ ਜਾਵੇਗੀ